ਨੇਤਾ ਜੀ, ਗੱਲਬਾਤ ਦਾ ਆਗਾਜ਼ ਦੇ ਵਿੱਚ ਜ਼ਰੂਰ ਚੱਲਦੀ ਆ ਤੇ ਇੱਕ ਸੋਸ਼ਲ ਮੀਡੀਆ ਤੇ ਟ੍ਰੈਂਡ ਬਣ ਗਿਆ ਵਾ ਵੀ ਦੋ ਫੁਲਕੇ ਤੇ ਅੰਬ ਦਾ ਅਚਾਰ ਤੇ ਜਾਂ ਇੱਕ ਪਿਆਜ਼ ਗੰਢਾ ਕਹਿ ਲਈਏ, ਉਹ ਲੀਡਰਾਂ ਰੱਖੇ ਹੁੰਦੇ ਆ। ਤੇ ਆਪਾਂ ਦੇਖ ਰਹੇ ਆ ਵੀ ਮੁਖਦੇਵ ਸਿੰਘ ਆਲੋਵਾਲ ਨਾ ਅੰਬ ਦਾ ਅਚਾਰ ਵਾ, ਨਾ ਰੋਟੀ ਆ, ਨਾ ਗੰਢਾ ਵਾ। ਇਹ ਤੁਸੀਂ ਨਹੀਂ ਉਹਨਾਂ ਵੱਲੋਂ ਕਰਦੇ?
ਭਰਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਪਤਾ, ਉਹ ਸਵੇਰੇ ਸਾਢੇ ਪੰਜ ਵਜੇ ਉੱਠ ਪੈਂਦੇ ਆ, ਰਾਤ ਇੱਕ ਵਜੇ ਸੌਂਦੇ ਆ ਤੇ ਬਿਲਕੁਲ ਜਿੱਥੇ ਲੱਭੇ, ਜਿੱਦਾਂ ਦੀ ਲੱਭੇ, ਉਹ ਵਿਚਾਰੇ ਖਾ ਲੈਂਦੇ ਆ ਅਚਾਰ।
ਅਨੇਕਾਂ ਹਾਦਸੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋ ਰਹੇ ਆ। ਕੁਝ ਸਮਾਂ ਪਹਿਲਾਂ ਪੰਡੋਰੀ ਦੇ ਲਾਗੇ ਇੱਕ ਖੇਤਾਂ ਦੇ ਨਾਲ ਨੂੰ ਲੱਗੀ ਅੱਗ ਪੰਜ ਸੱਤ ਦੇ ਗੋਦਾਮਾਂ ਤੱਕ ਪਹੁੰਚ ਗਈ।
ਹਰ ਜਗ੍ਹਾ ਆਪਾਂ ਅਪੀਲ ਕਰ ਰਹੇ ਹਾਂ ਕਿ ਮੇਰੇ ਕਿਸਾਨ ਵੀਰੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਲ- ਆਪਣੇ ਪਹਿਰਾ ਦਈਏ ਗੁਰਬਾਣੀ ਉੱਤੇ ਕਿ ਜਿਹੜਾ ਇਹ ਆਪਣਾ ਵਾਤਾਵਰਨ ਹੈ ਇਹਨੂੰ, ਕਿ ਇਹ ਜਿਹੜੀ ਅੱਗ ਆ ਇਹ ਇਕੱਲੀ ਬੂਟਿਆਂ ਦਾ ਨੁਕਸਾਨ ਨਹੀਂ ਕਰ ਰਹੀ, ਇਹ ਆਉਣ ਵਾਲੀਆਂ ਨਸਲਾਂ ਦਾ ਵੀ ਜਿਹੜਾ ਆ, ਫਸਲਾਂ ਦਾ ਤੇ ਕਰਦੀ ਕਰਦੀ ਹੈ, ਨਸਲਾਂ ਦਾ ਵੀ ਜਿਹੜਾ ਆ ਉਹ ਨੁਕਸਾਨ
ਸੋ ਲੋਕ ਸਭਾ ਚੋਣਾਂ ਦੇਸ਼ ਵਿੱਚ ਚੱਲ ਰਹੀਆਂ ਨੇ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਇਸ ਵੇਲੇ ਲੀਡਰਾਂ ਦੇ ਪਸੀਨੇ ਛੁੱਟ ਰਹੇ ਆ, ਕਿਉਂਕਿ ਪਾਰਾ ਚੁਤਾਲੀ ਡਿਗਰੀ ਨੂੰ ਪਹੁੰਚ ਚੁੱਕਿਆ ਵਾ। ਇਸ ਅਚਾਨਕ ਵਧੀ ਗਰਮੀ ਨੇ ਜਿਹੜਾ ਵਾ ਲੀਡਰਾਂ ਦੇ ਨਾਲ ਨਾਲ ਉਹਨਾਂ ਦੇ ਸਪੋਰਟਰਾਂ ਨੂੰ ਵੀ ਪਰੇਸ਼ਾਨ ਕਰ ਦਿੱਤਾ ਵਾ। ਪ੍ਰਚਾਰ ਦੇ ਤਰੀਕੇ ਜਿਹੜੇ ਆ ਲਗਭਗ ਉਹੀ ਨੇ ਔਰ ਤੇਜ਼ ਧੁੱਪ ਔਰ ਗਰਮੀ ਦਾ ਸਾਹਮਣਾ ਜਿਹੜਾ ਵਾ ਉਹ ਹਰੇਕ ਲੀਡਰ ਨੂੰ ਕਰਨਾ ਪੈ ਰਿਹਾ ਵਾ। ਗੱਲਬਾਤ ਦੇ ਵਿੱਚ ਅੱਜ ਸਾਡੇ ਅ, ਖਾਸ ਸ਼ਖਸੀਅਤ ਨੇ ਜਿਹੜੇ ਕਿਸਾਨੀ ਦੇ ਨਾਲ ਜੁੜੇ ਹੋਏ ਨੇ, ਨੌਜਵਾਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਔਰ ਇਸ ਦੇ ਨਾਲ ਨਾਲ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾਉਣ ਦੇ ਲਈ ਇੱਕ ਵੱਖਰੀ ਮੁਹਿੰਮ ਚਲਾ ਰਹੇ ਨੇ। ਅ, ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮੁਖਦੇਵ ਸਿੰਘ ਆਲੋਵਾਲ, ਜਿਹੜੇ ਕਿ ਪਸ਼ੂ ਭਲਾਈ ਬੋਰਡ ਦੇ ਮੈਂਬਰ ਨੇ ਔਰ ਵੱਡਾ ਜਨ ਆਧਾਰ ਇਹਨਾਂ ਦਾ ਕਾਦੀਆਂ ਹਲਕੇ ਦੇ ਵਿੱਚ ਨਜ਼ਰ ਆ ਰਿਹਾ ਵਾ ਚੋਣ ਪ੍ਰਚਾਰ ਦੇ ਦੌਰਾਨ। ਆਪਾਂ ਇਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਾਂ ਇਹ ਇੰਨੀ ਗਰਮੀ ਨੂੰ ਫੇਸ ਕਰਕੇ ਤੇ ਲੋਕਾਂ ਤੱਕ ਚੋਣ ਪ੍ਰਚਾਰ ਕਰਨ ਜਾ ਰਹੇ ਨੇ। ਅ, ਨੇਤਾ ਜੀ, ਸਭ ਤੋਂ ਪਹਿਲਾਂ ਤਾਂ ਪਾਰਾ ਚੁਤਾਲੀ ਡਿਗਰੀ ਹੋ ਗਿਆ, ਉਧਰੋਂ ਇਲੈਕਸ਼ਨ ਸਿਰ ਤੇ ਆ ਤੇ ਗਰਮੀ ਅ, ਹੱਦੋਂ ਵੱਧ ਹੋ ਚੁੱਕੀ ਦੀ ਆ। ਇਸ ਗਰਮੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਵੇਖੋ ਜੀ ਸ਼ਰਮਾ ਸਾਹਿਬ, ਆਪ ਜੀ ਦਾ ਧੰਨਵਾਦ ਬਹੁਤ ਬਹੁਤ। ਵਾਹਵਾ ਦਿਨਾਂ ਤੋਂ ਤੁਸੀਂ ਵੀ ਟਾਈਮ ਬਣਾ ਰਹੇ ਸੀਗੇ ਤੇ ਸਾਡਾ ਟਾਈਮ ਨਹੀਂ ਸੀ ਲੱਗ ਰਿਹਾ ਇਲੈਕਸ਼ਨ ਕੰਪੇਨ ਕਰਕੇ, ਤੇ ਚਲੋ ਅੱਜ ਸਬੱਬ ਬਣਿਆ। ਮੈਂ ਇਹ ਕਹਿਣਾ ਚਾਹਾਂਗਾ ਕਿ ਗਰਮੀ ਨੂੰ ਗਰਮੀ ਕੱਟਦੀ ਹੁੰਦੀ ਹੈ, ਕਿਉਂਕਿ ਕਿਹਾ ਜਾਂਦਾ ਹਕੂਮਤ ਗਰਮੀ ਦੀ ਤੇ ਹੱਟੀ ਨਰਮੀ ਦੀ। ਸੋ ਇਹ ਗਰਮੀ ਗੁਰਮੀ ਨੇ ਸਾਨੂੰ ਕੀ ਕਰ ਲੈਣਾ, ਕੋਈ ਪਰਵਾਹ ਨਹੀਂ ਗੀ, ਸਾਰੇ ਲੋਕ ਸਾਡੇ ਨਾਲ ਨੇ। ਬਾਕੀ ਇਹ ਗਰਮੀਆਂ ਦਾ ਮੌਸਮ ਹੈ, ਇਹ ਤਾਂ ਆਉਣਾ ਹੀ ਆਉਣਾ, ਜਿਹੜੀਆਂ ਰੁੱਤਾਂ ਇਹ ਬਦਲਦੀਆਂ ਰਹਿੰਦੀਆਂ। ਸੋ ਆਪਾਂ ਆਪਣੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵਾਸਤੇ ਬਿਲਕੁਲ ਪੱਬਾਂ ਭਾਰ ਆ। ਤੁਹਾਨੂੰ ਥੋੜ੍ਹੇ ਦਿਨਾਂ ਤੱਕ ਹੀ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਕਿ ਕਿੱਡੀ ਵੱਡੀ ਸਾਡੀ ਜਿੱਤ ਹੋਣ ਵਾਲੀ ਹੈ ਔਰ ਕਿੰਨੀ ਸ਼ਿੱਦਤ ਮਿਹਨਤ ਦੇ ਨਾਲ ਜਿਹੜਾ ਆ ਅਸੀਂ ਡੋਰ ਟੂ ਡੋਰ, ਚਾਹੇ ਨੁੱਕੜ ਮੀਟਿੰਗਾਂ ਆ, ਚਾਹੇ ਰੈਲੀਆਂ ਦਾ ਰੂਪ ਹੈ, ਇਹਦੇ ਵਿੱਚ ਆਪਾਂ ਜਿਹੜੀ ਮਿਹਨਤ ਕਰ ਰਹੇ ਹਾਂ, ਗਰਮੀ ਗੁਰਮੀ ਦੀ ਸਾਨੂੰ ਕੋਈ ਪਰਵਾਹ ਨਹੀਂ।
ਨੇਤਾ ਜੀ, ਜੇਕਰ ਗੱਲ ਕਰੀਏ ਤਾਂ ਕਿਸਾਨ ਵਿੰਗ ਦੀ ਵੀ ਪਾਰਟੀ ਵੱਲੋਂ ਤੁਹਾਨੂੰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦਿੱਤੀ ਗਈ ਆ ਔਰ ਹੈ ਮੁੱਦਾ ਥੋੜ੍ਹਾ ਜਿਹਾ ਰਾਜਨੀਤੀ ਤੋਂ ਹਟ ਕੇ ਆ, ਪਰ ਚਲੋ ਗੱਲ ਵਾ ਕਿਉਂਕਿ ਤੁਸੀਂ ਕਿਸਾਨਾਂ ਨਾਲ ਜੁੜੇ ਜੇ, ਗੱਲ ਇਹ ਵੀ ਕਰਨੀ ਚਾਹੀਦੀ ਆ। ਅਨੇਕਾਂ ਹਾਦਸੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋ ਰਹੇ ਆ। ਕੁਝ ਸਮਾਂ ਪਹਿਲਾਂ ਪੰਡੋਰੀ ਦੇ ਲਾਗੇ ਇੱਕ ਖੇਤਾਂ ਦੇ ਨਾੜ ਨੂੰ ਲੱਗੀ ਅੱਗ ਪੰਜ ਸੱਪ ਦੇ ਗੋਦਾਮਾਂ ਤੱਕ ਪਹੁੰਚ ਗਈ ਆ। ਆ ਇੱਧਰ ਵੀ ਬਟਾਲਾ ਵਾਲੀ ਸਾਈਡ ਦੇ ਉੱਤੇ ਵੀ ਇਹੋ ਚੀਜ਼ ਹੋਈ ਆ, ਖਲੋਤੇ ਕਣਕ ਦੇ ਟਰੱਕਾਂ ਨੂੰ ਅੱਗ ਲੱਗ ਗਈ, ਲੋਕਾਂ ਦਾ ਭਾਰੀ ਨੁਕਸਾਨ ਹੋ ਰਿਹਾ ਵਾ। ਇਹਦਾ ਜ਼ਿੰਮੇਵਾਰ ਕੌਣ ਵਾ ਔਰ ਕੀ ਕਹਿਣਾ ਚਾਹੋਗੇ ਜਿਹੜੇ ਕਿਸਾਨ ਭਰਾ ਨਾੜ ਨੂੰ ਅੱਗ ਲਾ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ, ਮੈਂ ਖੁਦ ਜ਼ਿਮੀਂਦਾਰ ਹਾਂ ਅਤੇ ਮੈਂ ਆਪਣੇ ਕਿਸਾਨ ਵੀਰਾਂ ਨੂੰ ਬੜੀ ਜਗ੍ਹਾ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਬਟਾਲਾ, ਗੁਰਦਾਸਪੁਰ, ਕਾਦੀਆਂ ਦੇ ਵਿੱਚ ਜਿੱਥੇ ਵੀ ਕਿਸਾਨ ਵਿੰਗ ਦੀ ਮੀਟਿੰਗ ਹੋ ਰਹੀ ਹੈ, ਹਰ ਜਗ੍ਹਾ ਆਪਾਂ ਅਪੀਲ ਕਰ ਰਹੇ ਹਾਂ ਕਿ ਮੇਰੇ ਕਿਸਾਨ ਵੀਰੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਆਪਣੇ ਪਹਿਰਾ ਦਈਏ ਗੁਰਬਾਣੀ ਉੱਤੇ ਕਿ ਜਿਹੜਾ ਇਹ ਆਪਣਾ ਵਾਤਾਵਰਨ ਹੈ ਇਹਨੂੰ ਖਰਾਬ ਨਾ ਕਰੀਏ, ਕਿਉਂਕਿ ਇਹ ਜਿਹੜੀ ਅੱਗ ਆ ਇਹ ਇਕੱਲੀ ਬੂਟਿਆਂ ਦਾ ਨੁਕਸਾਨ ਨਹੀਂ ਕਰ ਰਹੀ, ਇਹ ਆਉਣ ਵਾਲੀਆਂ ਨਸਲਾਂ ਦਾ ਵੀ ਜਿਹੜਾ ਆ, ਫਸਲਾਂ ਦਾ ਤਾਂ ਕਰਦੀ ਕਰਦੀ ਹੈ, ਨਸਲਾਂ ਦਾ ਵੀ ਜਿਹੜਾ ਆ ਉਹ ਨੁਕਸਾਨ ਕਰਦੀ ਪਈ ਹੈ। ਅਤੇ ਮੈਂ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਜਿੱਥੇ ਵੀ ਜਿਹੜੇ ਕਿਸਾਨ ਵੀਰ ਅੱਗ ਨਹੀਂ ਲਾਈ, ਜਿਨ੍ਹਾਂ ਨੇ ਕਿੰਨੇ ਸਾਲਾਂ ਤੋਂ ਫਸਲ ਨੂੰ ਜਿਹੜਾ ਨਾੜ ਆ, ਘਾਹ ਫੂਸ ਆ ਇਹਦਾ, ਉਹਨਾਂ ਨੂੰ ਸਨਮਾਨਿਤ ਕੀਤਾ ਆ ਇਸ ਗੱਲ ਕਰਕੇ ਕਿ ਇਹਨਾਂ ਨੇ ਜਿਹੜੀ ਆ ਵੀ ਛੇ ਸੱਤ ਸਾਲਾਂ ਤੋਂ ਅੱਗ ਨਹੀਂ ਲਾ ਰਹੇ, ਜਦੋਂ ਦੀ ਜਾਗਰੂਕਤਾ ਮਤਲਬ ਫੈਲੀ ਹੈ। ਬਾਕੀ ਜਿਹੜੇ ਲਾ ਰਹੇ ਆ, ਮੈਂ ਉਹਨਾਂ ਅੱਗੇ ਵੀ ਬੇਨਤੀ ਕਰਾਂਗਾ ਕਿ ਕਿਸਾਨ ਵੀਰੋ, ਚਾਹੇ ਤੁਸੀਂ ਝੋਨਾ ਦੇ ਹਜੇ ਲੇਟ ਲਾਉਣਾ ਅਤੇ ਇੰਨੀ ਕਾਹਲੀ ਨਾ ਕਰੋ ਇਹ ਅੱਗ ਲਾਉਣ ਦੀ, ਇਹ ਓਨੀ ਦੇਰ ਨੂੰ ਗਲ ਜਾਣਾ ਆ, ਇਹਨੂੰ ਆਸਤੇ ਨਾਲ ਵਾਹ ਕੇ ਵਧੀਆ, ਬੱਤੀ ਵੀ ਪੂਰੀ ਆ ਰਹੀ ਹੈ ਅਤੇ ਹੁਣ ਬਿਜਲੀ ਦਾ ਇਹਦਾ ਫਾਇਦਾ ਲਓ, ਭਰ ਕੇ ਇਹਨੂੰ ਆਪਣੇ ਵਾਹੋ ਅਤੇ ਇਹ ਨਾੜ ਜਿਹੜਾ ਗਲ ਜਾਂਦਾ ਆ ਅਤੇ ਝੋਨੇ ਵਿੱਚ ਬਿਲਕੁਲ ਵੀ ਤਰ ਕੇ ਅੱਗੇ ਨਹੀਂ ਆਉਂਦਾ। ਮੈਂ ਤਾਂ ਇਹੀ ਅਪੀਲ ਕਰਾਂਗਾ ਵੀ ਆਪਣੀ ਜਿਹੜੇ ਪਸ਼ੂ ਪੰਛੀਆਂ ਦਾ ਇਹਨਾਂ ਦਾ ਵੀ ਖਿਆਲ ਰੱਖੋ ਅਤੇ ਆਪਣੇ ਜਿਹੜੇ ਰੁੱਖ ਆ, ਚਾਹੇ ਉਹ ਸੜਕ ਕਿਨਾਰੇ ਆ, ਚਾਹੇ ਉਹ ਪੈਲੀਆਂ ਦੇ ਕਿਨਾਰੇ 'ਤੇ ਆ, ਅਤੇ ਇਹਨਾਂ ਨੂੰ ਬਚਾਓ ਵੱਧ ਤੋਂ ਵੱਧ ਜੀ।
ਸੋ ਗੱਲਬਾਤ ਦਾ ਸਿਲਸਿਲਾ ਜਿਹੜਾ ਵਾ ਉਹ ਸਰਦਾਰ ਮੁੱਖਦੇਵ ਸਿੰਘ ਆਲੋਵਾਲ ਜੀ ਨਾਲ ਜਾਰੀ ਆ। ਲਗਾਤਾਰ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਇਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਔਰ ਇਸ ਵੇਲੇ ਅਸੀਂ ਜਿਹੜਾ ਵਾ ਉਹ ਕਾਦੀਆਂ ਹਲਕੇ ਤੋਂ ਗੁਰਦਾਸਪੁਰ ਵੱਲ ਨੂੰ ਜਾ ਰਹੇ ਹਾਂ। ਜੇਕਰ ਗੱਲ ਸਿਆਸਤ ਦੀ ਕਰੀਏ ਤਾਂ ਮੇਨ ਮੁਕਾਬਲਾ ਜਿਹੜਾ ਵਾ ਕਿਸ ਪਾਰਟੀ ਨਾਲ ਗਿਣਦੇ ਹੋ?
ਵੇਖੋ ਜੀ, ਮੁਕਾਬਲੇ ਦੇ ਵਿੱਚ ਤਾਂ ਪਾਰਟੀਆਂ ਬੀਜੇਪੀ ਵੀ ਲੱਗੀ ਹੋਈ ਹੈ, ਕਾਂਗਰਸ ਵੀ ਮੁਕਾਬਲੇ ਦੇ ਵਿੱਚ ਲੱਗੀ ਹੋਈ ਹੈ, ਅਕਾਲੀ ਦਲ ਵੀ ਉੱਤਰ ਆਇਆ, ਚਾਹੇ ਉਹ ਕਮਜ਼ੋਰ ਹੀ ਹੈ ਅੱਜ, ਅਤੇ ਅਸੀਂ ਵੀ ਅਖਾੜੇ ਦੇ ਵਿੱਚ ਉਤਰੇ ਹੋਏ ਹਾਂ। ਕੈਂਡੀਡੇਟ ਦੀ ਸ਼ੈਰੀ ਕਲਸੀ ਜੀ ਦੀ ਵੀ ਇੱਕ ਵੋਟ ਹੈ, ਬੀਜੇਪੀ ਦੇ ਕੈਂਡੀਡੇਟ ਦੀ ਵੀ ਇੱਕ ਵੋਟ ਹੈ ਅਤੇ ਕਾਂਗਰਸ ਦੇ ਕੈਂਡੀਡੇਟ ਦੀ ਵੀ ਇੱਕ ਵੋਟ ਹੈ ਅਤੇ ਅਕਾਲੀ ਦਲ ਦੇ ਕੈਂਡੀਡੇਟ ਦੀ ਵੀ ਇੱਕ ਵੋਟ ਹੈ। ਬਾਕੀ ਵੋਟਾਂ ਪਾਉਣੀਆਂ ਹੁੰਦੀਆਂ ਨੇ ਹਲਕੇ ਦੇ ਲੋਕਾਂ ਨੇ, ਜਿਨ੍ਹਾਂ ਨੇ ਦੋ ਸਾਲ ਦੇ ਕੀਤੇ ਗਏ ਜਿਹੜੇ ਮਾਨ ਸਰਕਾਰ ਦੁਆਰਾ ਜਿਹੜੇ ਕੰਮ ਨੇ ਸਾਡੇ, ਉਹ ਆਪਾਂ ਗਿਣਾਉਂਦੇ ਵੀ ਹਾਂ ਔਰ ਲੋਕਾਂ ਨੂੰ ਲੱਭ ਵੀ ਰਿਹਾ, ਚਾਹੇ ਉਹ ਬਿਜਲੀ ਮਾਫੀ ਦੀ ਗੱਲ ਕਰ ਲਓ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰ ਲਓ, ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਓ, ਚਾਹੇ ਕਿਸਾਨਾਂ ਦਾ ਜਿਹੜਾ ਸਨਮਾਨ ਹੈ, ਮਤਲਬ ਸਨਮਾਨ ਰਾਸ਼ੀ ਹੈ, ਆਪਣੇ ਜਸਕਰਨ ਜੀ, ਸ਼ੁਭਕਰਨ ਜੀ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਵੀ ਦਿੱਤੀ ਅਤੇ ਉਹਨਾਂ ਦਾ ਸਨਮਾਨ ਵੀ ਕੀਤਾ। ਮੇਰੇ ਫੌਜੀ ਵੀਰ ਜਿਹੜੇ ਦੇਸ਼ ਦੀਆਂ ਸਰਹੱਦਾਂ ਦੇ ਉੱਤੇ ਆਪਣੀ ਜਾਨ ਤਲੀ 'ਤੇ ਧਰ ਕੇ ਜਿਹੜੇ ਰਾਖੀ ਕਰਦੇ ਆ ਦੇਸ਼ ਦੀ, ਉਹਨਾਂ ਦਾ ਸਨਮਾਨ ਦੇਖ ਲਓ, ਕਰੋੜ ਰੁਪਈਆ ਰਾਸ਼ੀ ਹੈ ਜਿਹੜੀ ਸਨਮਾਨ ਰਾਸ਼ੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਫਿਰ ਇਹ ਕਿਸਾਨ ਵੀਰਾਂ ਵਾਸਤੇ ਜਿਹੜਾ ਪਾਣੀ ਹੈ, ਫਸਲੀ ਪਾਣੀ ਜਿਹੜਾ ਨਹਿਰਾਂ ਦਾ, ਵੀ ਇਹ ਵੱਧ ਤੋਂ ਵੱਧ ਆਪਾਂ ਵਰਤੀਏ, ਕਿਉਂਕਿ ਧਰਤੀ ਅੰਦਰਲਾ ਪਾਣੀ, ਅੰਦਰਲਾ ਜਿਹੜਾ ਪਾਣੀ ਉਹਨੂੰ ਬਚਾਇਆ ਜਾਏ। ਉਹਨੂੰ ਵੇਖਦਿਆਂ ਹੋਇਆਂ ਮੁਕਾਬਲਾ ਮੈਨੂੰ ਨਹੀਂ ਲੱਗਦਾ ਕਿ ਕੋਈ ਪਾਰਟੀ ਮੁਕਾਬਲਾ ਕਰੇਗੀ ਆਮ ਆਦਮੀ ਪਾਰਟੀ ਦਾ। ਸਾਡੇ ਕੈਂਡੀਡੇਟ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹਨੂੰ ਜਿਨ੍ਹਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਜਿਤਾ ਕੇ ਵਿਧਾਨ ਸਭਾ ਭੇਜਿਆ ਬਟਾਲੇ ਦੇ ਲੋਕਾਂ ਨੇ, ਉਹਨਾਂ ਦਾ ਕੰਮ ਜਾ ਕੇ ਦੇਖੀਏ ਤੇ ਉਹਨਾਂ ਨੂੰ ਵਿੱਚ ਵਿੱਚ ਲੋਕ ਸੜਕਾਂ ਦਾ ਰਾਜਾ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਰੋਡ ਦਾ ਬੜਾ ਮਾੜਾ ਹਾਲ ਸੀਗਾ ਬਟਾਲੇ ਦੇ ਵਿੱਚ। ਤੁਸੀਂ ਰੋਡ ਦੇਖ ਲਓ, ਉਹਦਾ ਬਹੁਤ ਮਾੜਾ ਹਾਲ ਸੀ। ਗਾਂਧੀ ਚੌਂਕ ਦਾ ਜਾਮ ਨਹੀਂ ਸੀ ਟੁੱਟਦਾ, ਕਾਦੀਆਂ ਵਾਲੀ ਚੁੰਗੀ 'ਤੇ ਬੜਾ ਜਾਮ ਰਹਿੰਦਾ ਸੀ, ਕਿਉਂਕਿ ਕਿਨਾਰੇ ਮੱਲੇ ਹੋਏ ਸੀਗੇ, ਸੜਕਾਂ ਜਿਹੜੀਆਂ ਸੀ ਉਹ ਘੱਟ ਸੀਗੀਆਂ, ਉਹ ਅਠਾਰਾਂ ਕਿ ਵੀਹ ਫੁੱਟ ਦੇ ਵਿੱਚ ਵਿੱਚ ਸੀ। ਉਹ ਜਿੰਨਾ ਜੇ ਅੱਸੀ ਫੁੱਟ ਹੈ ਅਤੇ ਅੱਸੀ ਫੁੱਟ ਹੀ ਉਹਨਾਂ ਨੇ ਲੁੱਕ ਪਵਾ ਦਿੱਤੀ, ਜੇ ਕਿਤੇ ਸੱਠ ਫੁੱਟ ਹੈ ਤਾਂ ਸੱਠ ਫੁੱਟ ਹੀ ਲੁੱਕ ਪਵਾ ਦਿੱਤੀ, ਮਤਲਬ ਕੋਈ ਕਿਨਾਰਾ ਰਹਿਣ ਨਹੀਂ ਦਿੱਤਾ ਕੱਚਾ। ਆਰਾਮ ਨਾਲ ਟਰੈਫਿਕ ਦੀ ਜਿਹੜੀ ਸਮੱਸਿਆ ਆ, ਚਾਹੇ ਮਾਤਾ ਸੁਲੱਖਣੀ ਜੀ ਵਾਲਾ ਗੇਟ ਲਾ ਲਈਏ ਜਲੰਧਰ ਵੱਲੋਂ ਜਦੋਂ ਬਟਾਲੇ ਨੂੰ ਐਂਟਰ ਕਰਦੇ ਆ, ਉਹ ਸਾਰੀ ਜਗ੍ਹਾ ਤੋਂ ਟਰੈਫਿਕ ਦੀ ਜਿਹੜੀ ਹੈ ਸਮੱਸਿਆ ਹੱਲ ਕੀਤੀ ਹੈ। ਇਸ ਚੀਜ਼ ਨੂੰ ਵੇਖਦਿਆਂ ਹੋਇਆਂ ਲੋਕਾਂ ਕੋਲ ਜਿਹੜੀ ਹੈ ਦੋ ਸਾਲ ਦੀ ਡੈਮੋ ਹੈ, ਲੋਕਾਂ ਦੇ ਵਿੱਚ ਅਸੀਂ ਪ੍ਰਚਾਰ ਕਰਨ ਜੋਗੇ ਹਾਂ ਕਿ ਜਿਹੜੇ ਕੈਂਡੀਡੇਟ ਨੇ ਅਮਨ ਸ਼ੇਰ ਸਿੰਘ ਕਲਸੀ ਜੀ, ਉਹ ਨੌਜਵਾਨ ਕੈਂਡੀਡੇਟ ਨੇ। ਇਹਨਾਂ ਨੂੰ ਆਪਾਂ ਸਾਰਿਆਂ ਦੇਖ ਲਿਆ, ਚਾਹੇ ਸੁੱਖੀ ਰੰਧਾਵਾ ਜੀ ਦੀ ਗੱਲ ਕਰੀਏ, ਬੜੇ ਲੰਮੇ ਸਮੇਂ ਤੋਂ ਉਹਨਾਂ ਨੂੰ ਸਿਆਸਤ 'ਚ ਦੇਖ ਰਹੇ ਹਾਂ। ਕੋਈ ਪ੍ਰੋਜੈਕਟ ਦੇਖ ਲਓ, ਕੋਈ ਬੜਾ ਵੱਡਾ ਕੋਈ ਖੇਤੀਬਾੜੀ ਦਾ ਨਹੀਂ ਕੋਈ ਲਾ ਸਕੇ, ਕਿਉਂਕਿ ਖੇਤੀ ਵਾਲਾ ਨਾਲ ਸੰਬੰਧਿਤ ਉਹਨਾਂ ਦਾ ਹਲਕਾ ਆ, ਉਹਨਾਂ ਦਾ ਹਲਕਾ ਕੀ ਪੂਰਾ ਪੰਜਾਬ ਹੀ, ਉਹ ਡਿਪਟੀ ਸੀ ਐਮ ਵੀ ਰਹੇ ਆ। ਫਿਰ ਗੱਲ ਕਰੀਏ ਅਕਾਲੀ ਦਲ ਦੀ, ਅਤੇ ਇਹ ਪਤਾ ਹੀ ਨਹੀਂ ਕੈਂਡੀਡੇਟ ਕਿੱਥੋਂ ਲਿਆ ਕੇ ਅਗਲੇ ਬੰਨੇ ਸੁੱਟ ਦਿੱਤਾ ਆ। ਅਤੇ ਦਿਨੇਸ਼ ਬੱਬੂ ਹੋਰੀ ਵੀ ਡਿਪਟੀ ਸਪੀਕਰ ਰਹਿ ਚੁੱਕੇ ਆ ਵਿਧਾਨ ਸਭਾ ਦੇ। ਮੈਂ ਸੁਜਾਨਪੁਰ ਵੀ ਗਿਆ ਵਾਂ, ਜਾਈਦਾ ਤੀਜੇ ਦਿਨ ਸਾਡਾ ਗੇੜਾ ਹੁੰਦਾ, ਮੈਂ ਨਹੀਂ ਦੇਖਿਆ ਕੋਈ ਉੱਥੇ ਕੋਈ ਪ੍ਰਾਪਤੀ ਹੈ ਇਹਨਾਂ ਵੱਲੋਂ ਵੀ ਆਪਣੇ ਹਲਕੇ ਵਾਸਤੇ ਕੋਈ ਕੀਤਾ ਹੋਵੇ ਕੋਈ। ਸੋ ਇਸ ਕਰਕੇ ਆਪਾਂ ਸ਼ੈਰੀ ਕਲਸੀ ਦੀ ਪ੍ਰਾਪ ਜੀ ਦੀ ਪ੍ਰਾਪਤੀ ਇਹ ਗਿਣਾ ਸਕਦੇ ਹਾਂ ਕਿ ਉਹਨਾਂ ਨੇ ਜਿਹੜਾ ਰੋਡਾਂ ਦਾ ਗੰਦ ਕੱਢ ਕੱਢਿਆ ਆ, ਫਿਰ ਉਹ ਕਚਰੇ ਵਾਲਾ ਢੇਰ ਸੀਗਾ, ਉਹਨੂੰ ਕਦੀ ਵੀ ਬਟਾਲੇ ਵਿੱਚ ਅਸ਼ਵਨੀ ਸੇਖੜੀ ਵੀ ਰਹੇ ਆ, ਜਿਹੜੇ ਕਿ ਹੁਣ ਬੀਜੇਪੀ ਵੱਲ ਚੱਲ ਗਏ ਆ, ਉਹਨਾਂ ਵੀ ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ। ਕਹਿੰਦੇ ਰਹੇ ਆ ਜੀ ਤ੍ਰਿਪਤ ਰਜਿੰਦਰ ਬਾਜਵਾ ਜੀ ਨੇ ਬੜੇ ਕੰਮ ਕਰਾਏ ਆ। ਫਿਰ ਜਿਹੜੀ ਸ਼ਹਿਰ ਵਾਸੀਆਂ ਦੀ ਸਮੱਸਿਆ ਸੀਗਾ, ਉਹ ਨਾ ਬਾਜਵਾ ਸਾਹਿਬ ਕਲੀਅਰ ਕਰਾ ਸਕੇ ਆ, ਨਾ ਸੇਖੜੀ ਜੀ ਕਲੀਅਰ ਕਰਾ ਸਕੇ ਆ, ਮਤਲਬ ਉੱਧਰ ਕਿਸੇ ਦਾ ਧਿਆਨ ਨਹੀਂ ਸੀ, ਉਹ ਸਿਰਫ ਧਿਆਨ ਜਿਹੜਾ ਆ ਸ਼ੈਰੀ ਕਲਸੀ ਜੀ ਨੇ ਦਿੱਤਾ। ਅਤੇ ਉਹਨਾਂ ਚੀਜ਼ਾਂ ਦੇ ਜਿਹੜੇ ਕੰਮ ਕੀਤੇ ਆ, ਮੈਂ ਉਹਨਾਂ ਦੇ ਆਧਾਰ 'ਤੇ ਕਰੂੰਗਾ। ਮੈਂ ਦੂਜਿਆਂ ਦੇ ਚਿੱਕੜ ਸੁੱਟਣ ਤੋਂ ਪਹਿਲਾਂ ਆਪਣੀ ਜਿਹੜੀ ਪ੍ਰਾਪਤੀ ਹੈ ਸਾਡੇ ਵੱਲੋਂ, ਮਾਨ ਸਾਹਿਬ ਦੀ ਵੱਲੋਂ ਜਿਹੜੀਆਂ ਆਪਣੇ ਕੀਤਾ ਗਿਆ ਸੀਗਾ, ਵਾਅਦੇ ਕੀਤੇ ਗਏ ਸੀ, ਉਹ ਦੋ ਸਾਲ ਦੇ ਵਿੱਚ ਕਿੰਨੇ ਪੂਰੇ ਹੋ ਚੁੱਕੇ ਆ, ਉਹਨਾਂ ਦੇ ਆਧਾਰ 'ਤੇ ਆਪਾਂ ਵੋਟ ਮੰਗ ਰਹੇ ਹਾਂ। ਅਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਦੇ ਨਾਲ ਕੋਈ ਮੁਕਾਬਲਾ। ਲੋਕਾਂ ਨੇ ਵੋਟ ਪਾ ਕੇ ਜਿਹੜਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਹੱਕ ਵਿੱਚ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ। ਅਤੇ ਤੁਸੀਂ ਵੇਖਿਓ ਜਿਹੜੇ ਨੌ ਹਲਕੇ ਆ ਸਾਡੇ, ਜਿਹੜੀ ਵੀ ਮੰਗ ਹੋਊਗੀ ਉਸੇ ਟਾਈਮ ਪੂਰੀ ਕਰਿਆ ਕਰਨਗੇ ਜੀ।
ਨੇਤਾ ਜੀ, ਵਿਰੋਧੀ ਤਾਂ ਇਹ ਵੀ ਆਰੋਪ ਲਾ ਰਹੇ ਆ ਵੀ ਕੰਮ ਤਾਂ ਤੁਸੀਂ ਸ਼ੈਰੀ ਕਲਸੀ ਹੋਣਾ ਦੇ ਗਿਣਾ ਦਿੱਤੇ ਆ, ਵਿਰੋਧੀ ਇਹ ਵੀ ਆਰੋਪ ਲਾ ਰਹੇ ਆ ਵੀ ਇਲੈਕਸ਼ਨ 'ਚ ਵੱਡਾ ਵਾਅਦਾ ਕੀਤਾ ਗਿਆ ਸੀਗਾ ਵੀ ਮਹਿਲਾਵਾਂ ਨੂੰ ਵੀ ਹਜ਼ਾਰ ਰੁਪਈਆ ਹਰ ਮਹੀਨੇ ਆਊਗਾ। ਉਹ ਜਨਾਨੀਆਂ ਬੀਬੀਆਂ ਪੁੱਛ ਰਹੀਆਂ ਹਜ਼ਾਰ ਰੁਪਈਆ ਕਿੱਥੇ ਆ?
ਵੇਖੋ ਜੀ, ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਦੋ ਸਾਲ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਪਹਿਲਾਂ ਗਿਣਾਏ ਆ, ਉਹ ਬਿਜਲੀ ਦੀ ਮਾਫੀ ਲੈ ਲਓ, ਮੁਹੱਲਾ ਕਲੀਨਿਕ ਸ਼ੁਰੂ ਕਰ ਦਿੱਤੇ, ਫਿਰ ਟੋਲ ਪਲਾਜ਼ਿਆਂ ਦੀ ਗੱਲ ਕੀਤੀ, ਕਦੀ ਕੀਤੀ ਸੀ? ਇਹ ਕਦੇ ਕੀਤੀ ਨਹੀਂ ਸੀ। ਮੈਂ ਇੱਕ ਮਿੰਟ ਉੱਥੇ ਹੀ ਲੈ ਕੇ ਜਾਵਾਂ।
ਇਹ ਤਾਂ ਇਹ ਤਾਂ ਹੋ ਗਿਆ, ਗੱਲ ਆ ਰਹੀ ਆ, ਸਵਾਲ ਫੇਰ ਮੇਰਾ ਉੱਥੇ ਹੀ ਆ, ਬੀਬੀਆਂ ਦਾ ਹਜ਼ਾਰ ਰੁਪਈਆ ਕਿੱਥੇ ਆ ਜੀ ਆਲੋਵਾਲ ਸਾਹਿਬ, ਇਹ ਦੱਸੋ।
ਬੀਬੀਆਂ ਦੇ ਹਜ਼ਾਰ ਦੀ ਤੁਸੀਂ ਗੱਲ ਕਰਦੇ ਨੇ, ਮੈਂ ਉਹੀ ਗਿਣਾਉਣ ਲੱਗਾ ਵੀ ਜੇ ਦੋ ਸਾਲਾਂ ਦੇ ਵਿੱਚ ਉਹਨਾਂ ਨੇ, ਮੈਂ ਤੁਹਾਨੂੰ ਕਾਫੀ ਕੰਮ ਗਿਣਾਏ ਆ ਜਿਹੜੇ, ਅਤੇ ਇਹ ਵੀ ਜਿਹੜਾ ਆ ਵੇਖੋ ਖਜ਼ਾਨੇ 'ਚੋਂ ਪੈਸਾ ਦੇਣਾ ਹੁੰਦਾ, ਉਹਦੇ ਵਿੱਚ ਕੁਛ ਮੇਰੀਆਂ ਭੈਣਾਂ ਬੀਬੀਆਂ ਉਹ ਨੌਕਰੀ ਵੀ ਕਰ ਰਹੀਆਂ। ਇਹ ਸਾਰਾ ਖਰੜਾ ਤਿਆਰ ਹੁੰਦਾ, ਇਹਨੂੰ ਬਰੀਫ ਕੀਤਾ ਜਾਂਦਾ ਵੀ ਹਾਂ ਕਿਹੜਾ ਕਿਹੜਾ ਲੋੜ ਲੋੜਵੰਦ ਮੇਰੀਆਂ ਭੈਣਾਂ ਨੇ ਵੀ ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਰੁਪਈਏ ਦੀ ਕੈਟਾਗਰੀ ਦੇ ਵਿੱਚ ਆਉਂਦੀਆਂ। ਤੋ ਮਾਨ ਸਾਹਿਬ ਨੇ ਅੱਗੇ ਵੀ ਸਟੇਜ ਤੋਂ ਕਿਹਾ ਵੀ ਮੈਨੂੰ ਤਾਂ ਕਹਿੰਦੇ ਸੀਗੇ ਵੀ ਮਾਨ ਸਾਹਿਬ ਲਾ ਦਿਓ ਵੋਟਾਂ ਲਾਗੇ ਆ ਗਈਆਂ, ਬਾਅਦ 'ਚ ਭਾਵੇਂ ਰੋਕ ਲਾਂਗੇ। ਕਹਿੰਦੇ ਨਾ, ਮੈਨੂੰ ਤਿੰਨ ਕਰੋੜ ਪੰਜਾਬ ਦੀ ਜਨਤਾ ਨੇ ਜਿਤਾ ਕੇ ਸੀ ਐਮ ਬਣਾਇਆ ਪੰਜਾਬ ਦਾ, ਅਤੇ ਜੇ ਮੈਂ ਇੱਥੋਂ ਤੱਕ ਪਹੁੰਚਿਆ ਤਾਂ ਮੈਂ ਉਹਨਾਂ ਨਾਲ ਵਿਸ਼ਵਾਸਘਾਤ ਨਹੀਂ ਕਰਨਾ। ਜਿੰਨਾ ਚਿਰ ਮੇਰੀ ਸਰਕਾਰ ਰਹੂਗੀ ਇਹ ਇੱਕ ਹਜ਼ਾਰ ਰੁਪਈਆ ਨਿਰੰਤਰ ਆਉਂਦਾ ਰਹੂਗਾ। ਆਹ ਵੋਟਾਂ ਤੋਂ ਬਾਅਦ ਜਲਦੀ ਉਹਦੀ ਫਾਈਲ ਰੈਡੀ ਹੈ, ਉਹਨਾਂ ਨੇ ਲਾਗੂ ਕਰ ਦੇਣੀ ਹੈ ਸਕੀਮ, ਅਤੇ ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਨੇ ਉਹਨਾਂ ਉਹ ਜਿਹੜੀਆਂ ਇਹਦੀਆਂ ਲਾਭਪਾਤਰੀ ਬਣ ਸਕਣਗੀਆਂ।
ਕੇਜਰੀਵਾਲ ਸਾਹਿਬ ਜੇਲ੍ਹ ਚੋਂ ਬਾਹਰ ਆ ਕੇ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਸਣੇ ਭਗਵੰਤ ਮਾਨ ਸਰਕਾਰ ਸੁੱਟਣ ਦੀ ਵੀ ਇੱਕ ਯੋਜਨਾ ਬਣਾਈ ਗਈ ਸੀ, ਇਸ ਵਿੱਚ ਕਿੰਨੀ ਕੁ ਸੱਚਾਈ ਸਮਝਦੇ ਹੋ?
ਬਿਲਕੁਲ ਜੀ, ਬੀਜੇਪੀ ਦਾ ਕੰਮ ਕੀ ਹੈ, ਕਦੋਂ ਦਾ ਇਹਨਾਂ ਦਾ ਇਹੀ ਪ੍ਰਿਆਸ ਰਿਹਾ। ਤੁਸੀਂ ਵੇਖੋ ਕੈਪਟਨ ਅਮਰਿੰਦਰ ਸਿੰਘ ਕਿੱਥੇ ਗਏ, ਨੌ ਸਾਢੇ ਨੌ ਸਾਲ ਉਹ ਪੰਜਾਬ ਦੇ ਉਹ ਬਣੇ ਰਹੇ ਆ ਸੀ ਐਮ, ਚਾਹੇ ਇੱਕ ਟਰਮ ਛੱਡ ਕੇ ਹੀ ਬਣੇ ਆ। ਇੱਕ ਵਾਰੀ ਪੰਜ ਸਾਲ ਪਹਿਲਾਂ ਰਹੇ, ਸਾਢੇ ਚਾਰ ਸਾਲ ਆ ਜਿਹੜੀ ਪਿਛਲੀ ਟਰਮ ਲੰਘ ਕੇ ਗਈ ਹੈ ਦੋ ਹਜ਼ਾਰ ਸਤਾਰਾਂ ਵਾਲੀ, ਉਹਦੇ ਵਿੱਚ ਰਹੇ ਆ, ਉਹ ਨਹੀਂ ਚਲੇ ਗਏ। ਫਿਰ ਕਦੋਂ ਤੋਂ ਪ੍ਰਿਆਸ ਕਰ ਰਹੇ ਸੀ ਸ਼ੀਤਲ ਅੰਗੁਰਾਲ ਵੱਲੋਂ, ਉਹ ਰੌਲਾ ਵੀ ਪਿਆ, ਉਹਨਾਂ ਨੇ ਬਿਲਕੁਲ ਉਹਨਾਂ ਨੂੰ ਲਾਲਚ ਦੇ ਕੇ ਕੁਛ ਵੀ ਕਰਕੇ ਉਹਨਾਂ ਨੂੰ ਤੋੜ ਕੇ ਲੈ ਕੇ ਗਏ ਆ। ਰਿੰਕੂ ਦੀ ਗੱਲ ਕਰੀਏ ਆਪਾਂ, ਸੁਸ਼ੀਲ ਰਿੰਕੂ ਦੀ, ਉਹਨੂੰ ਵੀ ਤੋੜ ਕੇ ਲੈ ਕੇ ਗਏ ਆ। ਮਤਲਬ ਬਿੱਟੂ ਦੀ ਗੱਲ ਕਰ ਲਓ ਤੁਸੀਂ, ਚਲੋ ਉਹਦਾ ਮੈਂ ਨਾਂ ਤਾਂ ਨਹੀਂ ਸੀ ਲੈਣਾ, ਕੋਈ ਸਵਾਦ ਦੀ ਗੱਲ ਤਾਂ ਪੰਜਾਬ ਵਾਸਤੇ ਉਹਨਾਂ ਕਦੀ ਕੀਤੀ ਨਹੀਂ ਗੀ। ਹਰ ਟਾਈਮ ਉਹਨਾਂ ਨੇ ਜਿਹੜੇ ਆ ਉਹ ਉਹਨਾਂ ਦੇ ਬਿਆਨ ਜਿਹੜੇ ਆ ਉਲਟ ਹੀ ਰਹੇ ਆ ਪੰਜਾਬ ਦੀ ਜਨਤਾ ਦੇ। ਸੋ ਮੈਂ ਗੱਲ ਕਰਦਾ ਕਿ ਕੇਜਰੀਵਾਲ ਸਾਹਿਬ ਜੋ ਕਹਿ ਰਹੇ ਆ ਬਿਲਕੁਲ ਸੱਚ ਕਹਿ ਰਹੇ ਆ। ਇਹਨਾਂ ਨੇ ਤੋੜਨ ਦਾ ਪ੍ਰਿਆਸ ਕੀਤਾ, ਖਰੀਦਣ ਦਾ ਪ੍ਰਿਆਸ ਕੀਤਾ, ਕਿੱਥੇ ਕਿੱਥੇ ਨਹੀਂ ਇਹਨਾਂ ਨੇ ਕੀਤਾ। ਮਤਲਬ ਹਰ ਜਗ੍ਹਾ ਦੇ ਉੱਤੇ ਤੁਸੀਂ ਦੇਖ ਲਓ ਵੀ ਜਿਹੜਾ ਆ ਡਰਾ ਕੇ ਧਮਕਾ ਕੇ ਇਹਨਾਂ ਨੇ ਹਮੇਸ਼ਾ ਹੀ ਦੂਜੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਚਾਹੇ ਉਹ ਆਪਾਂ ਉੱਥੋਂ ਦੀ ਯੂਪੀ ਦੀ ਗੱਲ ਕਰ ਲਈਏ, ਉੱਥੇ ਵੀ ਇਹਨਾਂ ਨੇ ਇਹੋ ਕੁਛ ਹੀ ਕੀਤਾ ਆ। ਸੋ ਸਮਾਜਵਾਦੀ ਪਾਰਟੀ 'ਚੋਂ ਵੀ ਬੜੇ ਬੰਦੇ ਤੋੜ ਤੋੜ ਕੇ ਇਹਨਾਂ ਨੇ ਖੜੇ ਆ, ਤੇ ਉਹ ਬਿਲਕੁਲ ਸੱਚ ਕਹਿ ਰਹੇ ਆ ਅਰਵਿੰਦ ਕੇਜਰੀਵਾਲ ਜੀ।
ਜ਼ਿਲ੍ਹਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਦੋ ਲਾਈਨਾਂ?
ਮੈਂ ਜ਼ਿਲ੍ਹਾ ਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਮੇਰੇ ਵੀਰੋ, ਆਪਾਂ ਸੰਨੀ ਦਿਓਲ ਵੀ ਵੇਖ ਲਿਆ, ਆਪਾਂ ਡਿਪਟੀ ਸੀ ਐਮ ਰੰਧਾਵਾ ਸਾਹਿਬ ਵੀ ਵੇਖ ਲਏ, ਆਪਾਂ ਬੜੇ ਬੜਾ ਅਕਾਲੀ ਦਲ ਵੀ ਵੇਖ ਲਿਆ, ਦਿਨੇਸ਼ ਬੱਬੂ ਨੂੰ ਅੱਗੋਂ ਦੇਖ ਹੀ ਲਿਆ ਉਹਨਾਂ ਦੇ ਇਲਾਕੇ ਦੇ ਲੋਕਾਂ ਨੇ ਵੀ ਵੀ ਕਿੰਨੇ ਕੁ ਉਹਨਾਂ ਨੇ ਕੰਮ ਕਰਾਏ ਆ। ਸੋ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ, ਇਹ ਆਪਣੀ ਮੱਤ ਦਾ ਦਾਨ ਤੁਸੀਂ ਕਰਨਾ, ਜਾਣੀ ਅਕਲ ਨੂੰ ਵਰਤ ਕੇ ਤੇ ਉਹਦਾ ਦਾਨ ਕਰਨਾ ਵੀ ਕਿਹਨੂੰ ਕਰਨਾ, ਜਿਹੜਾ ਕੈਂਡੀਡੇਟ ਸਾਡੇ ਵਾਸਤੇ ਵਧੀਆ ਪ੍ਰੋਜੈਕਟ ਲਿਆ ਕੇ ਆਪਣੇ, ਚਾਹੇ ਧਾਰੀਵਾਲ ਵਾਲੀ ਮਿੱਲ ਹੈ, ਚਾਹੇ ਪਠਾਨਕੋਟ ਦੇ ਵੀ ਮਸਲੇ ਆ ਬਹੁਤ ਜ਼ਿਆਦਾ, ਠੀਕ ਹੈ ਜੀ, ਦੀਨਾ ਨਗਰ ਦੇ ਹੋ ਗਏ, ਇਹ ਇਲਾਕੇ ਦੇ ਜੇ ਕੰਮ ਕਰਾਉਣੇ ਆ ਤੇ ਆਪਣੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਇੱਕ ਜੂਨ ਵਾਲੇ ਦਿਨ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਇਹਨਾਂ ਨੂੰ ਪਾਰਲੀਮੈਂਟ ਦੇ ਭੇ- ਵਿੱਚ ਭੇਜੋ ਜੀ।
ਨੇਤਾ ਜੀ, ਗੱਲਬਾਤ ਦਾ ਲਾਸਟ ਸਵਾਲ ਆ। ਅਮੂਮਨ ਜਦੋਂ ਕਿਸੇ ਲੀਡਰ ਦੇ ਨਾਲ ਕਾਰ ਦੇ ਵਿੱਚ ਇੰਟਰਵਿਊ ਚੱਲਦੀ ਆ ਤੇ ਇੱਕ ਸੋਸ਼ਲ ਮੀਡੀਆ ਤੇ ਟ੍ਰੈਂਡ ਬਣ ਗਿਆ ਦਾ ਵਾ ਵੀ ਦੋ ਫੁਲਕੇ ਤੇ ਅੰਬ ਦਾ ਅਚਾਰ ਤੇ ਜਾਂ ਇੱਕ ਪਿਆਜ਼ ਗੰਢਾ ਕਹਿ ਲਈਏ, ਉਹ ਲੀਡਰਾਂ ਰੱਖੇ ਹੁੰਦੇ ਆ, ਤੇ ਆਪਾਂ ਦੇਖ ਰਹੇ ਆ ਵੀ ਮੁਖਦੇਵ ਸਿੰਘ ਆਲੋਵਾਲ ਨਾ ਅੰਬ ਦਾ ਅਚਾਰ ਵਾ, ਨਾ ਰੋਟੀ ਆ, ਨਾ ਗੰਢਾ ਵਾ। ਇਹ ਤੁਸੀਂ ਨਹੀਂ ਉਹਨਾਂ ਵਾਂਗਰ ਉਹ ਕਰਦੇ ਸਟਾਈਲ?
ਵੇਖੋ ਜੀ, ਮੈਨੂੰ ਆਪਣੇ ਭਰਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਪਤਾ, ਉਹ ਸਵੇਰੇ ਸਾਢੇ ਪੰਜ ਵਜੇ ਉੱਠ ਪੈਂਦੇ ਆ, ਰਾਤ ਇੱਕ ਵਜੇ ਸੌਂਦੇ ਆ ਤੇ ਬਿਲਕੁਲ ਜਿੱਥੇ ਲੱਭੇ, ਜਿੱਦਾਂ ਦੀ ਲੱਭੇ, ਉਹ ਵਿਚਾਰੇ ਖਾ ਲੈਂਦੇ ਆ, ਅਚਾਰ ਨਾਲ ਵੀ ਰੋਟੀ ਖਾ ਲੈਂਦੇ ਆ। ਚਲੋ ਬਾਕੀਆਂ ਨੂੰ ਵੀ ਭੁੱਖ ਲੱਗਦੀ ਆ, ਉਹ ਖਾ ਲੈਂਦੇ ਹੋਣਗੇ। ਮੈਂ ਇੱਕ ਛੋਟਾ ਜਿਹਾ ਵਰਕਰ ਆ, ਚਲੋ ਮੈਨੂੰ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਦਿੱਤੀ, ਮੈਨੂੰ ਐਨੀਮਲ ਬੋਰਡ ਦਾ।
ਤੁਹਾਡਾ ਜੀ ਜੀ ਤੁਹਾਡਾ ਤੁਹਾਡਾ ਅੰਬ ਦਾ ਅਚਾਰ ਜਾਂ ਫੁਲਕੇ, ਕੋਈ ਡੱਬਾ ਤੁਹਾਡਾ ਵੀ ਹੁੰਦਾ ਗੱਡੀ ਵਿੱਚ ਕਿ ਜਾਂ ਅ, ਕਿਵੇਂ ਕਰਦੇ ਹੋ ਤੁਸੀਂ, ਜਾਂ ਤੁਸੀਂ ਇਹ ਇਹ ਇੱਕ ਸੋਸ਼ਲ ਮੀਡੀਆ ਦੇ ਟ੍ਰੈਂਡ ਤੋਂ ਥੋੜਾ ਪਰੇ ਜੇ?
ਮੈਂ ਉਹੀ ਗੱਲ ਕਰਦਾ ਮੈਂ ਇਸ ਚੀਜ਼ ਦੇ ਬਾਰੇ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇੱਕ ਗੱਲ ਹੀ ਕਰਨ ਲੱਗਾ ਨਾ ਉਹੀ, ਮੈਂ ਡੇਰੇ ਚੱਲ ਜਾ, ਮੈਨੂੰ ਉੱਥੇ ਵੀ ਰੋਟੀ ਮਿਲ ਜੇਗੀ, ਮੇਰਾ ਬੜੇ ਪਰਿਵਾਰ ਨੇ ਮੇਰਾ ਪਿਆਰ ਆ। ਮੈਂ ਬਟਾਲੇ ਚਲੇ ਜਾਵਾਂ, ਮੈਨੂੰ ਉੱਥੇ ਵੀ ਰੋਟੀ ਜਿਹੜੀ ਖਾਣ ਨੂੰ ਮਿਲ ਜੇਗੀ, ਮੈਨੂੰ ਕਾਦੀਆਂ ਵੀ ਰੋਟੀ ਖਾਣ ਨੂੰ ਮਿਲ ਜੇਗੀ। ਸੋ ਇਹ ਤੇ ਪੰਜਾਬ ਹੈ ਜਿਹੜੇ ਏਡੇ ਏਡੇ ਵੱਡੇ ਲੰਗਰ ਲਾਉਂਦੇ ਆ। ਬਾਕੀ ਲੀਡਰਾਂ ਦੀ ਵੇਖੋ ਮਜਬੂਰੀ ਹੁੰਦੀ ਹੈ, ਸਵੇਰੇ ਉਹਨਾਂ ਚੱਲ ਪੈਣਾ। ਜੇ ਕੋਈ ਕੋਈ ਕਰਦਾ, ਮੈਨੂੰ ਨਹੀਂ ਲੱਗਦਾ ਕੋਈ ਟ੍ਰੈਂਡ ਹੈ ਜਾਂ ਕੋਈ ਉਹ ਆਪਣੀ ਵਧਾਉਣ ਵਾਸਤੇ, ਵਿਊ ਲੈਣ ਵਾਸਤੇ ਆ। ਹਰ ਕਿਸੇ ਦੀ ਮਜਬੂਰੀ ਹੁੰਦੀ ਹੈ ਤੇ ਖਾਣੀ ਆਪਾਂ ਦੋ ਵਕਤ ਦੀ ਰੋਟੀ ਹੈ ਬਸ ਉਹੀ, ਭਾਵੇਂ ਉਹ ਅਚਾਰ ਨਾਲ ਖਾ ਲਈਏ, ਸਬਜ਼ੀ ਨਾਲ ਖਾ ਲਈਏ। ਉਹਦੇ ਵਾਸਤੇ ਸਾਨੂੰ ਕੋਈ ਸੋਨੇ ਦੇ ਬਿਸਕੁਟਾਂ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਅਸੀਂ ਖਾ ਨਹੀਂ ਸਕਦੇ, ਠੀਕ ਹੈ ਜੀ। ਤੇ ਉਹਦੇ ਵਾਸਤੇ ਸਾਨੂੰ ਕੋਈ ਵੱਡੀਆਂ ਧਾਂਦਲੀਆਂ ਕਰਨ ਦੀ ਲੋੜ ਨਹੀਂ, ਉਹੀ ਫੁਲਕੇ ਖਾਣੇ ਆ ਜਿਹੜੇ ਕਣਕ ਦੇ ਆਟੇ ਤੋਂ ਬਣੇ ਹੁੰਦੇ ਆ, ਭਾਵੇਂ ਉਹ ਅਚਾਰ ਨਾਲ ਖਾਈਏ ਤੇ ਭਾਵੇਂ ਸਬਜ਼ੀ ਨਾਲ ਖਾਈਏ। ਉਹ ਮੈਂ ਕਿਤੋਂ ਵੀ ਸਵੇਰੇ ਰੋਟੀ ਖਾ ਲਈ ਦੀ ਹੈ, ਦੁਪਹਿਰ ਨੂੰ ਵੀ ਮਿਲ ਜਾਂਦੀ ਹੈ ਤੇ ਸ਼ਾਮ ਨੂੰ ਵੀ ਮਿਲ ਜਾਂਦੀ ਹੈ ਜੀ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਔਰ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਜਨਆਧਾਰ ਵਾਲੇ ਲੀਡਰ ਮੁਖਦੇਵ ਸਿੰਘ ਆਲੋਵਾਲ। ਇਹਨਾਂ ਨੇ ਗੱਲਬਾਤ ਦੇ ਦੌਰਾਨ ਅ, ਇਹ ਚੀਜ਼ ਦੱਸੀ ਹੈ ਕਿ ਉਹਨਾਂ ਦਾ ਪਿਆਰ ਲੋਕਾਂ ਨਾਲ ਇੰਨਾ ਵਾ ਕਿ ਉਹਨਾਂ ਨੂੰ ਅੰਬ ਦਾ ਅਚਾਰ ਜਾਂ ਦੋ ਫੁਲਕੇ ਕਾਰ ਵਿੱਚ ਰੱਖ ਕੇ ਖਾਣੇ ਨਹੀਂ ਪੈਂਦੇ। ਉਹ ਸੋਸ਼ਲ ਮੀਡੀਆ ਤੇ ਅ, ਬੜੇ ਤਰੀਕੇ ਦੇ ਨਾਲ ਵਿਚਰਦੇ ਨੇ। ਗੱਲਬਾਤ ਦੌਰਾਨ ਇਹਨਾਂ ਨੇ ਸ਼ੈਰੀ ਕਲਸੀ, ਜਿਹੜੇ ਕਿ ਲੋਕ ਸਭਾ ਉਮੀਦਵਾਰ ਨੇ, ਉਹਨਾਂ ਦੀਆਂ ਤਮਾਮ ਪ੍ਰਾਪਤੀਆਂ ਗਿਣਾਈਆਂ ਨੇ ਕਿ ਦੋ ਸਾਲਾਂ 'ਚ ਸ਼ੈਰੀ ਕਲਸੀ ਨੇ ਕੀਤਾ ਕੀ ਆ, ਔਰ ਵਿਰੋਧੀ ਪਾਰਟੀਆਂ ਨੂੰ ਵੀ ਜਿਹੜਾ ਵਾ ਉਹ ਮੁਖਦੇਵ ਆਲੋਵਾਲ ਜੀ ਨੇ ਅ, ਨਿਸ਼ਾਨੇ ਦੇ ਉੱਤੇ ਲਿਆ ਵਾ ਕਿ ਵਿਰੋਧੀ ਪਾਰਟੀਆਂ ਨੇ ਹੁਣ ਤੱਕ ਪਚੱਤਰ ਸਾਲਾਂ 'ਚ ਕੀਤਾ ਕੀ ਸੀਗਾ ਜ਼ਿਲ੍ਹੇ ਦੇ ਵਿੱਚ, ਜਿਸ ਕਰਕੇ ਲੋਕ ਵੋਟ ਪਾਉਣ। ਸੋ ਗੱਲਬਾਤ ਦਾ ਸਿਲਸਿਲਾ ਇਦਾਂ ਹੀ ਸਾਡਾ ਵੱਖ-ਵੱਖ ਰਾਜਨੀਤਿਕ ਸ਼ਖਸੀਅਤਾਂ ਨਾਲ ਜਾਰੀ ਰਹੇਗਾ। ਪਾਰਾ ਜਿਹੜਾ ਵਾ ਉਹ ਚੁਤਾਲੀ ਡਿਗਰੀ ਜਿਹੜਾ ਸ਼ੋਅ ਹੋ ਰਿਹਾ ਵਾ, ਲੇਕਿਨ ਅ, ਲੀਡਰਾਂ ਨੂੰ ਵੀ ਔਰ ਆਮ ਜਨਤਾ ਨੂੰ ਵੀ ਔਰ ਉਹਦੇ ਨਾਲ ਸਾਰੇ ਪੱਤਰਕਾਰ ਭਰਾਵਾਂ ਨੂੰ ਵੀ ਗਰਮੀ ਵੱਡੇ ਪੱਧਰ ਤੇ ਝੱਲਣੀ ਪੈ ਰਹੀ ਆ। ਤੁਸੀਂ ਤਮਾਮ ਖਬਰਾਂ ਦੇ ਲਈ ਜੁੜੇ ਰਹੋ ਆਪਣੇ news channel Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।